ਪੰਜਾਹ ਹਜ਼ਾਰ ਦੀਆਂ, ਪੰਜਾਹ ਹਜ਼ਾਰ ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਸ਼ੀਲੂ ਤੇ ਅੰਬਾ। ਉਹ ਪਲੱਥਾਲਿਓ, ਆਇਆ ਸਵਾਦ ਕਿ ਨਹੀਂ? ਫੇਰ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਜੱਫਾ ਕਹਿੰਦੇ ਟਰੈਕਟਰ ਵਾਲਾ ਰਹਿ ਗਿਆ। ਗੱਲਾਂ ਸਮੇਂ ਦੀਆਂ ਹੋਣਗੀਆਂ। ਇੱਕ ਇੱਕ ਜੱਫਾ ਹੋਇਆ, ਦੋ ਦੋ ਜੱਫੇ ਹਜੇ ਬਾਕੀ ਆ। ਬਾਗੜੀ ਵਾਲਿਆ, ਬਹੁਤ ਬਹੁਤ ਮੁਬਾਰਕਬਾਦ ਆ ਭਰਾਵਾਂ ਨੂੰ। ਬੜੀ ਮਿਹਨਤ ਕੀਤੀ ਹੈ, ਬੜੀ ਮਿਹਨਤ ਕੀਤੀ ਅੱਜ ਦੇ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਆਓ ਸ਼ੀਲੂ ਦੋ ਲਾ ਗਿਆ, ਜੇ ਇੱਕ ਹੋਰ ਲਾ ਗਿਆ ਤੇ ਮੋੜ ਵੀਰ ਬੱਲ ਕਹਿੰਦਾ ਫੋਰ ਟਰੈਕਟਰ ਨਾਲ ਢਾਈ ਲੱਖ ਦੇਵਾਂਗੇ।
ਢਾਈ ਕਰਕੇ ਪਿੰਡ ਹੈ, ਵੱਡੀਆਂ ਸੇਵਾਵਾਂ ਰਹੀਆਂ ਡੀਏਵੀ ਕਾਲਜ ਜਲੰਧਰ ਦੀ ਟੀਮ ਦੇ ਲਈ ਮੇਰੇ ਵੀਰੋ। ਲਓ ਅਗਲੀ ਕਬੱਡੀ, ਮੇਰਾ ਖਿਆਲ ਆ ਰਕੇਸ਼ ਬੋਪਰ ਦੀ ਧਰਤੀ ਦਾ ਕਬੱਡੀ ਪਾ ਰਿਹਾ। ਚਾਰ ਨੇ ਪ੍ਰਵੀਨ ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਮੇਰੇ ਵੀਰੋ ਵੱਧ ਕੇ ਲਾਵੇਗਾ ਜੱਫਾ, ਇਹ ਗੱਲ ਸਮੇਂ ਦੀ ਹੈ। ਫਾਈਨਲ ਚੱਲ ਰਿਹਾ। ਆਓ ਸ਼ੀਲੂ, ਆਓ ਸ਼ੀਲੂ, ਢਾਈ ਲੱਖ,
ਢਾਈ ਲੱਖ ਆ ਪੈਸੇ ਕੱਢ ਲਾ ਮੇਰੀ ਜੇਬ ਚੋਂ, ਇਹ ਜਿਹਦੀ ਅਮਾਨਤ ਆ ਮੋੜ ਵੀਰ ਫੜਾ ਦੇ।
ਹੀ ਜਿੱਤ ਗਿਆ।
ਲੈ ਵੀ ਸੰਧੂਆ ਫੜਾ ਦੇ। ਸੋ
ਮੋਗਾ ਜ਼ਿਲ੍ਹਾ ਹੈ ਮੇਰੇ ਮਿੱਤਰੋ, ਇਹਦਾ ਸਲੀਣਾ ਪਿੰਡ ਹੈ। ਲੋ ਰੇਸ਼ਮ ਕਬੱਡੀ ਪਾ ਰਿਹਾ। ਉਸਤਾਦ ਜੀ ਆ ਜਾਓ।
ਵਾਲੇ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ ਤੇ ਸ਼ੀਲੂ, ਸ਼ੀਲੂ ਦੇਖਦੇ ਵੀ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਮਾਨ ਨਿਸ਼ਾ ਦਾ ਪੁੱਤਰ ਸੁਰਿੰਦਰ ਸਿੰਘ ਨੂੰ ਮਾਣ ਹੈ ਆ ਪੁੱਤਰ ਦੀ ਖੇਡ ਦੇ ਉੱਪਰ ਰੱਖੇਗਾ ਤਾਂ ਤੌਣ ਦੇ ਉੱਪਰ। ਕਬੱਡੀ, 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 ਆਨ ਹੁੱਲੇ ਹੁਲਾਰੇ।
ਜਾ ਲੈਣ ਦੇ ਵੇ ਮੈਨੂੰ, ਜਾ ਲੈਣ ਦੇ। ਆਓ ਸਾਹਮਣੇ ਕਿਹੜੇ ਦੁੱਖ ਟੁੱਟਣਗੇ। ਅਗਲੀ ਰੇਡ ਕਹਿੰਦੇ ਰਵੀ ਦਿਉਰੇ ਵਾਲਾ। ਇਹ ਟਾਟੋ ਦੇ ਪੰਡ ਕੱਪ ਲੋਕੋ ਭਾਜੀਆਂ ਮੋੜਨ ਦਾ। ਇਹ ਕਹਿੰਦੇ ਰੇਸ਼ਮ ਆ, ਕਹਿੰਦੇ ਸ਼ੀਲੂ ਮੇਰੇ ਮਿੱਤਰੋ, ਉਹ ਹਰਿਆਣੇ ਵਾਲਾ। ਇਹ ਬੱਲੇ ਬੱਲੇ ਪਾਲੇ ਵੱਡੇ ਮੇਲੇ ਤੇ ਇਹ ਪੰਜ ਸਾਹਿਬ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਉਹ ਧਰਤੀ ਪਿੰਡ ਭੁਲੱਥ ਦੀ। ਹੁਣ ਨਾ ਚੰਬੜਾ ਛੱਡ ਦੇ ਕਹਿਣ ਜੋਗਾ।
ਸ਼ੀਲੂ, ਸ਼ੀਲੂ ਛਾ ਗਿਆ ਗੱਭਰੂ ਵਿੱਚ ਮੈਦਾਨਾਂ ਦੇ। ਦਸ ਹਜ਼ਾਰ ਰੁਪਇਆ ਤਿੰਨ ਰੇਡਾਂ ਦੇ ਲੱਗਾ ਹੋਇਆ ਦਿਉੜੇ ਵਾਲਾ ਰਵੀ। ਅਗਲੀ ਕਬੱਡੀ ਆਹ ਹੈ ਲੱਖ ਲੱਖ ਦੀ ਕਬੱਡੀ, ਪਰ ਲੱਖਾਂ ਦੀ ਗੱਲ ਪਿੱਛੇ ਰਹਿ ਗਈ। ਹੁਣ ਤਾਂ ਕਰੋੜਾਂ ਦੀ ਖੇਡ, ਮੱਖੀ ਦੀ ਰੇਡ, ਖੋਸੇ ਕੁਰਲੇ ਵਾਲੇ ਦੇ ਬੋਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਐਡਾ ਦਿਲ ਕਿੱਥੋਂ, ਐਡਾ ਦਿਲ ਕਿੱਥੋਂ, ਇਹ ਕਹਿਣ ਨੂੰ ਕੀ ਕਹਿਣਾ ਜਨਾਬ। ਲੋਕਾਂ ਦੀ ਇਹ ਕਹਿੰਦੇ ਜੀਪਾਂ ਦੰਦਾਂ ਥੱਲੇ ਲਿਆਂਦੀਆਂ। ਅੱਜ ਕਹਿੰਦੇ ਮੋੜ ਵੀਰ ਪੱਲ ਨੇ।